ਅੱਜ ਭੁੱਖ ਨਹੀਂ ਲੱਗੀ, ਪਤਾ ਨੀ ਕੀ ਗੱਲ।
ਹੂੰ।
ਅੱਜ ਮੈਂ ਭੁੱਖ ਨਹੀਂ ਲੱਗੀ।
ਹਾਂ, ਪੈ ਗਈ ਜੀ ਜਾਨ।
ਉੱਠ ਜਾਣਾ ਉਹਨੇ ਹੌਲੀ ਹੌਲੀ।
ਇਹ ਬਾਬਾ ਜੀ ਗੰਗਾ ਜਲ ਪਾਇਆ ਜੀ?
ਨਹੀਂ, ਆਵੇਂ ਜਲ ਪਾਇਆ।
ਅੱਛਾ, ਦੂਜੀ ਆ। ਜੇ ਹੈਗੇ ਸਾਹ ਇਹਦੇ 'ਚ।
ਨਾ ਨਾ, ਚੱਲ ਪਏ ਸਾ। ਜਦੋਂ ਸਵੇਰੇ ਰਖਾਈ ਆ ਨਾ ਅਸੀਂ ਉਰੇ, ਜਦ ਤਾਂ ਜਮਾ ਹੀ ਆਇਆ ਦੀ ਵੀ ਮਰ ਗਈ।
ਹਾਂ, ਚੱਲ ਪਿਆ। ਹਾਂਜੀ ਹਾਂਜੀ। ਮਰ ਗਈ, ਹਾਂ। ਸਾਨੂੰ ਵੀ ਲੱਗਿਆ ਉਰੇ ਜਦੋਂ ਅਸੀਂ ਆਏ ਹਾਂ ਤੇ।
ਇਹ ਠੰਡ ਨਾਲ ਹੀ ਮਰੀ ਆ।
ਹਾਂ।
ਨਹੀਂ, ਇਹਨੂੰ ਕਿਸੇ ਜਾਨਵਰ ਨੇ ਇਹਦਾ ਖੂਨ ਚੂਸਿਆ।